ਹੈਲੋ, ਸਤਿ ਸ਼੍ਰੀ ਅਕਾਲ, ਆਦਾਬ। ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ। ਅੱਜ ਅਸੀਂ ਗੱਲ ਕਰਾਂਗੇ bollywood ਦੇ ਐਕਟਰ kartik aryan ਦੇ ਬਾਰੇ, ਜੋ ਕਿ ਬਹੁਤ ਜਲਦ ਇੱਕ ਨਵੇਂ ਪ੍ਰੋਜੈਕਟ ਦੇ ਨਾਲ ਦਰਸ਼ਕਾਂ ਦੇ ਰੂਬਰੂ ਹੋਣਗੇ। ਤਾਂ ਦੱਸ ਦਈਏ ਕਿ ਇਸ ਫਿਲਮ ਦੇ ਵਿੱਚ ਉਹਨਾਂ ਦੇ ਆਪੋਜ਼ਿਟ ਸਾਊਥ ਐਕਟਰ Sreeleela ਨਜ਼ਰ ਆਉਣ ਵਾਲੇ ਨੇ ਤੇ ਇਹ ਅਨੁਰਾਗ ਬਾਸੂ ਦਾ ਪ੍ਰੋਜੈਕਟ ਹੈ, ਜਿਸ ਦਾ ਨਾਮ ਹਾਲੇ ਤੱਕ ਫਾਈਨਲ ਨਹੀਂ ਹੋਇਆ। ਦੱਸ ਦਈਏ ਕਿ ਇਸ ਦੀਆਂ ਤਸਵੀਰਾਂ, ਵੀਡੀਓਜ਼ ਅਕਸਰ ਸੋਸ਼ਲ ਮੀਡੀਆ ਉੱਤੇ ਵਾਇਰਲ ਹੁੰਦੀਆਂ, ਜਿਸ ਦੇ ਵਿੱਚ ਇਹ ਐਕਟਰ ਜੋ ਆ ਪਬਲਿਕ ਦੇ ਵਿੱਚ ਸ਼ੂਟ ਕਰਦਿਆਂ ਹੋਇਆ ਨਜ਼ਰ ਆਉਂਦੇ ਆ। ਤੇ ਹਾਲ ਹੀ ਦੇ ਵਿੱਚ ਵੀ ਇੱਕ ਵੀਡੀਓ ਸੋਸ਼ਲ ਮੀਡੀਆ ਉੱਤੇ ਖੂਬ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ kartik aryan film ਦੇ ਸ਼ੂਟ ਦੌਰਾਨ ਬਹੁਤ ਸਾਰੇ ਲੋਕਾਂ ਦੇ ਵਿੱਚ ਨਜ਼ਰ ਆ ਰਹੇ ਨੇ ਤੇ ਇੱਥੇ ਹੀ ਉਹਨਾਂ ਦੀ ਕੋ ਐਕਟਰ Sreeleela ਵੀ ਨਜ਼ਰ ਆ ਰਹੀ ਹੈ, ਜਿੱਥੇ ਇਹ ਵੀਡੀਓ ਨੇ ਸੋਸ਼ਲ ਮੀਡੀਆ ਉੱਤੇ ਖੂਬ ਸੁਰਖੀਆਂ ਬਟੋਰੀਆਂ ਨੇ, ਕਿਉਂਕਿ ਇਸ ਵੀਡੀਓ ਨੂੰ ਦੇਖ ਕੇ ਲੋਕ ਜੋ ਉੱਥੇ ਪਬਲਿਕ ਖੜੀ ਉਹਨਾਂ ਨੂੰ ਕ੍ਰਿਟਿਸਾਈਜ਼ ਵੀ ਕਰ ਰਹੇ, ਕਿਉਂਕਿ ਇਸ ਫਿਲਮ ਦੀ ਐਕਟਰੈਸ ਦੇ ਨਾਲ ਕੁਝ ਅਜਿਹਾ ਹੋਇਆ ਜਿਸ ਦੇ ਨਾਲ ਉਸ ਦੇ ਵੀ ਸਾਹ ਰੁਕ ਗਏ। ਦੱਸ ਦਈਏ ਕਿ ਇੱਕ ਇੰਸਟਾਗ੍ਰਾਮ ਤੇ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ Sreeleela ਅਤੇ kartik aryan ਆਪਣੀ ਟੀਮ ਦੇ ਨਾਲ ਭੀੜ ਦੇ ਵਿੱਚੋਂ ਲੰਘਦਿਆਂ ਹੋਇਆ ਦਿਖਾਈ ਦੇ ਰਹੇ ਨੇ। Sreeleela ਜੋ ਆ kartik aryan ਤੋਂ ਥੋੜੀ ਪਿੱਛੇ ਦਿਖਾਈ ਦੇ ਰਹੀ ਹੈ। ਇਸੇ ਦੌਰਾਨ ਇੱਕ ਫੈਨ ਦੇ ਵੱਲੋਂ Sreeleela ਦੇ ਨਾਲ ਇੱਕ ਹਰਕਤ ਕੀਤੀ ਜਾਂਦੀ ਹੈ। ਦਰਅਸਲ ਇਸ ਫੈਨ ਦੇ ਵੱਲੋਂ ਐਕਟਰੈਸ ਨੂੰ ਭੀੜ ਦੇ ਵਿੱਚ ਜ਼ੋਰ ਦੀ ਖਿੱਚਿਆ ਜਾਂਦਾ ਹੈ ਤੇ ਆਪਣੇ ਵੱਲ ਖਿੱਚਿਆ ਜਾਂਦਾ, ਤੇ ਇਸੇ ਦੌਰਾਨ ਜੋ ਉਹਨਾਂ ਦੀ ਟੀਮ ਹੁੰਦੀ ਹੈ ਤੁਰੰਤ ਐਕਟਰੈਸ ਨੂੰ ਭੀੜ ਦੇ ਵਿੱਚੋਂ ਬਾਹਰ ਕੱਢਦੀ ਹੈ। ਇਹ ਘਟਨਾ ਜਦੋਂ ਵਾਪਰਦੀ ਹੈ, Sreeleela ਕਾਫੀ ਜ਼ਿਆਦਾ ਹੈਰਾਨ ਵੀ ਹੋ ਜਾਂਦੀ ਹੈ। ਹਾਲਾਂਕਿ ਟੀਮ ਦੇ ਨਾਲ ਉਹ ਮੁਸਕਰਾਉਂਦਿਆਂ ਹੋਇਆਂ ਗੱਲ ਕਰਦੀ ਹੈ। ਘਟਨਾ ਤੋਂ ਬਾਅਦ ਕਾਰਤਿਕ ਪਿੱਛੇ ਮੁੜ ਕੇ ਦੇਖਦੇ ਹਨ, ਪਰ ਉਹਨਾਂ ਨੂੰ ਬਿਲਕੁਲ ਵੀ ਨਹੀਂ ਪਤਾ ਲੱਗਿਆ ਕਿ Sreeleela ਦੇ ਨਾਲ ਆਖਿਰਕਾਰ ਕੀ ਹੋਇਆ। ਜਿਵੇਂ ਹੀ ਵੀਡੀਓ ਸੋਸ਼ਲ ਮੀਡੀਆ ਉੱਤੇ ਵਾਇਰਲ ਹੋ ਰਹੀ ਹੈ ਤੇ ਲੋਕਾਂ ਦੇ ਵੱਲੋਂ ਇਸ ਦੇ ਉੱਤੇ ਬਹੁਤ ਸਾਰੇ ਰਿਐਕਸ਼ਨਸ ਦਿੱਤੇ ਜਾ ਰਹੇ ਨੇ। ਇੱਕ ਯੂਜ਼ਰ ਨੇ ਲਿਖਿਆ ਕਿ ਪਬਲਿਕ ਥਾਵਾਂ ਉੱਤੇ ਐਕਟ੍ਰੈਸਸ ਦੇ ਨਾਲ ਛੇੜਛਾੜ ਬੰਦ ਹੋਣੀ ਚਾਹੀਦੀ ਹੈ। ਇੱਕ ਹੋਰ ਨੇ ਲਿਖਿਆ, ਬੇਹੱਦ ਡਰਾਵਨੀ ਚੀਜ਼ ਸੀ, ਕਾਫੀ ਅਸੁਰੱਖਿਅਤ ਇਸ ਦੇ ਨਾਲ ਫੀਲ ਹੋ ਸਕਦਾ ਹੈ। ਤੇ ਕਈਆਂ ਦੇ ਵੱਲੋਂ ਇਸ ਗੱਲ ਦੇ ਉੱਤੇ ਉਸ ਫੈਨ ਨੂੰ ਕ੍ਰਿਟਿਸਾਈਜ਼ ਕੀਤਾ ਜਾ ਰਿਹਾ ਹੈ ਤੇ ਕਈਆਂ ਦੇ ਵੱਲੋਂ ਸਲਾਹ ਦਿੱਤੀ ਜਾ ਰਹੀ ਕਿ ਐਕਟਰੈਸ ਨੂੰ ਇੱਕ ਵਧੀਆ ਬਾਊਂਸਰਸ ਦੀ ਟੀਮ ਆਪਣੇ ਨਾਲ ਰੱਖਣੀ ਚਾਹੀਦੀ ਹੈ। ਤੇ ਇਸ ਵੀਡੀਓ ਨੂੰ ਦੇਖ ਕੇ ਤੁਹਾਡੇ ਕੀ ਰਾਏ ਹੈ, ਸਾਨੂੰ ਜ਼ਰੂਰ ਦੱਸਿਓ। ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੀਆ ਦਿਓ ਇਜਾਜ਼ਤ ਤੇ ਦੇਖਦੇ ਰਹੋ ਦੈਨਿਕ ਸਵੇਰਾ ਟੀਵੀ।